ਹੁਣ ਆਪਣੇ ਕੰਮਾਂ ਲਈ ਦਰਬਦਰ ਗੇੜੇ ਮਾਰਨ ਦੀ ਜ਼ਰੂਰਤ ਨਹੀਂ, ਇੱਕੋ ਛੱਤ ਹੇਠਾਂ ਸਾਰੇ ਮਸਲੇ ਹੱਲ ਹੋ ਰਹੇ ਹਨ। ਇਹ ਮੁਮਕਿਨ ਹੋ ਪਾਇਆ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਲੋਕਾਂ ਨੂੰ ਸੁਖਾਲੇ ਕਰਨ ਲਈ ਚੁੱਕੇ ਗਏ ਕਦਮਾਂ ਕਰਕੇ। ਜੀ ਹਾਂ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਘਰ ਬੈਠਿਆਂ ਸਹੂਲਤਾਂ ਮੁਹੱਈਆ ਕਰਵਾਉਣ ਲਈ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਸਕੀਮ ਦੀ ਸ਼ੁਰੂਆਤ ਕੀਤੀ ਗਈ, ਜਿਸ ਰਾਹੀਂ ਹੁਣ ਲੋਕਾਂ ਨੂੰ ਤਰਤਾਲੀ ਨਾਗਰਿਕ ਕੇਂਦਰਿਤ ਸੇਵਾਵਾਂ ਉਹਨਾਂ ਦੀਆਂ ਬਰੂਹਾਂ ਤੇ ਪ੍ਰਦਾਨ ਕੀਤੀਆਂ ਜਾ ਰਹੀਆਂ ਹਨ। ਇਸ ਤਹਿਤ ਪੰਜਾਬ ਭਰ 'ਚ ਕੈਂਪ ਲਗਾਏ ਜਾ ਰਹੇ ਹਨ। ਇਹਨਾਂ ਕੈਂਪਾਂ 'ਚ ਸੰਬੰਧਿਤ ਅਧਿਕਾਰੀ ਅਤੇ ਕਰਮਚਾਰੀ ਮੌਜੂਦ ਰਹਿੰਦੇ ਹਨ, ਜਿਸ ਦੇ ਚੱਲਦਿਆਂ ਇੱਕੋ ਛੱਤ ਹੇਠਾਂ ਲੋਕਾਂ ਦੇ ਸਾਰੇ ਮਸਲੇ ਹੱਲ ਹੋ ਰਹੇ ਹਨ।
ਸਭ ਤੋਂ ਪਹਿਲਾਂ ਮੈਂ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਜੀ ਦਾ ਧੰਨਵਾਦ ਕਰਨਾ ਚਾਹਾਂਗਾ। ਇੱਕੇ ਛੱਤ ਥੱਲੇ ਜਿੰਨੀਆਂ ਸੁਵਿਧਾਵਾਂ ਅਸੀਂ ਦੇ ਰਹੇ ਹਾਂ, ਇਹਦੇ ਵਾਸਤੇ ਮੈਂ ਸੀਐਮ ਸਾਹਿਬ ਦਾ ਧੰਨਵਾਦ ਕਰੂੰਗਾ। ਮੇਰੇ ਨਾਲ ਏਡੀਸੀ ਮੈਡਮ ਜੀਵਨ ਜੋਤੀ ਬਾਲਾ ਜੀ, ਨਾਲ ਸਾਡੇ ਵਿਸ਼ਵਾਸ ਕੁਮਾਰ ਜੀ ਐਸਡੀਐਮ ਅੰਮ੍ਰਿਤਸਰ, ਤੇ ਨਾਲ ਹੋਰ ਵੀ ਟੀਮ ਸਾਰੀ ਜਿਹੜੀ ਆ ਉਹ ਮੇਰੇ ਨਾਲ ਆਈ ਆ। ਇਸ ਦੇ ਵਿੱਚ ਅਸੀਂ ਲੋਕਾਂ ਦੀਆਂ ਮੁਸ਼ਕਲਾਂ, ਜਿਹੜੀਆਂ ਰੋਜ਼ਮਰਰਾ ਦੀਆਂ ਮੁਸ਼ਕਲਾਂ, ਉਹਨੂੰ ਹੱਲ ਕਰਨ ਵਾਸਤੇ ਕੈਂਪ ਲਗਾਇਆ ਪੰਜਾਬ ਸਰਕਾਰ ਆਪਦੇ ਦੁਆਰ।
ਇਸ ਸਕੀਮ ਦਾ ਲਾਭ ਲੈਣ ਲਈ ਹੈਲਪਲਾਈਨ ਨੰਬਰ ਇੱਕ ਜ਼ੀਰੋ ਸੱਤ ਛੇ ਜਾਰੀ ਕੀਤਾ ਗਿਆ, ਜਿਸ ਤੇ ਕਾਲ ਕਰਕੇ ਆਪਣੀ ਸਹੂਲਤ ਅਨੁਸਾਰ ਪੂਰਵ ਮੁਲਾਕਾਤ ਦਾ ਸਮਾਂ ਵੀ ਤੈਅ ਕਰ ਸਕਦੇ ਹਨ।
Patiala Police ਵੱਲੋਂ ਜਿਹੜਾ ਹੈਗਾ ਪ- ਪਟਿਆਲਾ ਦੇ ਵਿੱਚ ਹਾਈ ਪੰਦਰਾਂ ਅਗਸਤ ਨੂੰ ਲੈ ਕੇ ਹੈਗੇ ਜਿਹੜੇ ਨਾਕਾਬੰਦੀ ਕਰ ਲਿੱਤੀ ਗਈ, ਕਿਉਂਕਿ ਡੀਜੀਪੀ ਔਰ ਅ, ਗੌਰਵ ਯਾਦਵ ਵੱਲੋਂ ਜਿਹੜੇ ਹਦਾਇਤਾਂ ਦਿੱਤੀਆਂ ਗਈਆਂ ਸੀ ਕਿ ਸਖਤਾਈ ਕਰ ਦਿੱਤੀ ਜਾਵੇ, ਤੇ ਪੰਦਰਾਂ ਅਗਸਤ ਨੂੰ ਲੈ ਕੇ ਜਿਹੜੀ ਹੈਗੀ ਹੈ ਉਹ ਸਖਤਾਈ ਕਰ ਦਿੱਤੀ ਗਈ ਹੈ। ਐਸਪੀ ਸਿਟੀ ਜਿਹੜੇ ਸਰਫਰਾਜ਼ ਆਲਮ ਮੌਕੇ ਤੇ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਪੰਦਰਾਂ ਅਗਸਤ ਆ ਗਈ ਹੈ, ਉਸ ਨੂੰ ਲੈ ਕੇ ਜਿਹੜੀ ਹੈਗੀ ਹੈ ਸਖਤਾਈ ਕਰ ਦਿੱਤੀ ਗਈ ਹੈ ਤੇ ਡੀਜੀਪੀ ਸਾਹਿਬ ਦੇ ਆਰਡਰ ਸੀ ਤੇ ਉਸ ਨੂੰ ਲੈ ਕੇ ਸਖਤਾਈ ਕਰ ਦਿੱਤੀ। ਕੁਛ ਅ, ਕੋਈ ਅ, ਜਿਹੜਾ ਹੈਗਾ ਵਿਅਕਤੀ ਕੋਈ ਇਸ ਤਰ੍ਹਾਂ ਦਾ ਪਾਇਆ ਗਿਆ ਜਿਹੜੇ ਕਿ ਜਿਹੜੀ ਨਾਕਾਬੰਦੀ ਦੇ ਵਿੱਚ?
ਦੇਖੋ ਜੀ, ਮਾਨਯੋਗ ਡੀਆਈਜੀ ਪਟਿਆਲਾ ਰੇਂਜ ਤੇ ਐਸਐਸਪੀ ਪਟਿਆਲਾ ਦੀ ਦਿਸ਼ਾ ਨਿਰਦੇਸ਼ ਹੇਠ ਪੰਦਰਾਂ ਅਗਸਤ ਨੂੰ ਧਿਆਨ 'ਚ ਰੱਖਦੇ ਹੋਏ ਅੱਜ ਤੋਂ ਹੀ ਸ਼ਹਿਰ 'ਚ ਸਟ੍ਰਿਕਟ ਨਾਕਾਬੰਦੀ ਕੀਤੀ ਜਾ ਰਹੀ ਹੈ। ਅੱਜ ਸਪੈਸ਼ਲ ਡੀਜੀਪੀ ਜਤਿੰਦਰ ਜੈਨ ਸਰ ਵੱਲੋਂ ਵੀ ਆ ਕੇ ਜਾਇਜ਼ੇ ਦਾ, ਪੰਦਰਾਂ ਅਗਸਤ ਦੀ ਤਿਆਰੀ ਦਾ ਜਾਇਜ਼ਾ ਲਿਆ ਗਿਆ। ਇਸ ਤੋਂ ਇਲਾਵਾ ਉਹਨਾਂ ਵੱਲੋਂ ਵੀ ਹਿਦਾਇਤ ਕੀਤੀ ਗਈ ਕਿ ਪ੍ਰੋਪਰ ਸ਼ਹਿਰ 'ਚ ਵਿਜ਼ੀਬਲ ਪੁਲਿਸਿੰਗ ਕੀਤੀ ਜਾਵੇ। ਇਸ ਕਰਕੇ Patiala Police ਵੱਲੋਂ ਇੱਕੀ ਥਾਵਾਂ ਤੇ ਪ੍ਰੋਪਰ ਨਾਕਾਬੰਦੀ ਕੀਤੀ ਗਈ ਹੈ ਔਰ ਲਗਭਗ ਤਿੰਨ ਸੌ Patiala Police ਦੀ ਫੋਰਸ ਜਿਹੜੀ ਹੁਣ ਗਰਾਊਂਡ ਤੇ ਹੈ।
ਅ, ਜਿਸ ਤਰ੍ਹਾਂ ਕਿ ਬਾਰਡਰ ਲੱਗਦੇ ਨੇ, ਨਾਲ ਵਾਲੇ ਪਟਿਆਲਾ ਦੇ ਬਾਰਡਰ ਨੇ, ਉਹ ਉਸ ਤੇ ਵੀ ਇਸ ਤਰ੍ਹਾਂ ਨਾਕਾਬੰਦੀ ਕੀਤੀ?
ਹਾਂਜੀ, ਦੇਖੋ, ਪਟਿਆਲਾ ਜ਼ਿਲ੍ਹੇ ਨਾਲ ਟੋਟਲ ਚੌਦਾਂ ਥਾਵਾਂ ਤੇ ਇੰਟਰ ਡਿਸਟ੍ਰਿਕਟ ਨਾਕਾ ਲੱਗਦੇ ਹਨ, ਜਿਹੜੇ ਨਾਕੇ ਚੌਵੀ ਘੰਟੇ ਚਾਲੂ ਹੈਗੇ ਨੇ। ਇਹਦੇ ਵਿੱਚ ਪੰਜ ਨਾਕੇ ਜਿਹੜੇ ਹੈ ਆਪਣੇ ਹਾਈ ਹਾਈ ਟੈਕ ਨਾਕੇ ਨੇ, ਇੱਥੇ ਸੀਸੀਟੀਵੀ ਕੈਮਰਾ ਵੀ ਮੁਕੰਮਲ ਕੰਮ ਕਰਦਾ ਹੈ।
ਸਰ, ਜਿਸ ਤਰ੍ਹਾਂ ਕਿ ਰੇਲਵੇ ਸਟੇਸ਼ਨ ਤੇ ਕ- ਕ- ਕਾਫੀ ਅਫਵਾਹਾਂ ਆਉਂਦੀਆਂ ਨੇ, ਰੇਲਵੇ ਸਟੇਸ਼ਨ ਦੇ ਉੱਪਰ ਵੀ ਇਸ ਤਰ੍ਹਾਂ ਦੀ ਚੈਕਿੰਗ ਕੀਤੀ ਜਾਏਗੀ?
ਦੇਖੋ, ਕੱਲ ਤੋਂ ਪ੍ਰੋਪਰ ਇੱਕ ਰੋਸਟਰ ਬਣਾਕਰ ਜਿਹਦੇ ਵਿੱਚ ਜੀਓਜ਼, ਇੰਸਪੈਕਟਰਸ ਤੇ ਐਸਐਸਓ ਦੀ ਅਕਾਊਂਟੇਬਿਲਟੀ ਫਿਕਸ ਕੀਤੀ ਗਈ ਹੈ। ਮਾਰਨਿੰਗ ਚਾਰ ਵਜੇ ਤੋਂ ਲੈ ਕੇ ਹੀ ਪ੍ਰੋਪਰ ਚੈਕਿੰਗ ਸਟਾਰਟ ਹੋ ਜਾਂਦਾ ਰੋਸਟਰ ਮੁਤਾਬਿਕ ਔਰ ਪ੍ਰੋਪਰ ਇਹਦੀ ਰਿਪੋਰਟਿੰਗ ਵੀ ਹੋਣੀ ਹੈ। ਦਿਨ 'ਚ ਅਚਨਚੇਤ ਚੈਕਿੰਗ ਵੀ ਹੋਣੀ, ਰੇਲਵੇ ਸਟੇਸ਼ਨ ਹੋ ਗਿਆ, ਬੱਸ ਸਟੈਂਡ ਹੋ ਗਿਆ ਤੇ ਹੋਟਲਸ, ਪੀਜੀਜ਼, ਇਹਨਾਂ ਦੀ ਵੀ ਪ੍ਰੋਪਰ ਚੈਕਿੰਗ ਹੋਣੀ ਹੈ ਔਰ ਕੱਲੇ ਕੱਲੇ ਬੰਦੇ ਦੀ ਮੂਵਮੈਂਟ ਨੂੰ ਵੀ ਟਰੈਕ ਕੀਤਾ ਜਾਣਾ ਹੈ ਕਿ ਇਹ ਵੀ ਨਾ ਹੋ ਕਿ ਪਟਿਆਲੇ 'ਚ ਕੋਈ ਬਾਹਰ ਸੂਬੇ ਦਾ ਬੰਦਾ ਆ ਕੇ ਰੁਕ ਜਾਏ, ਸਾਨੂੰ ਪਤਾ ਹੀ ਨਾ ਹੋ। ਇਸ ਕਰਕੇ ਤੁਹਾਡੇ ਰਾਹੀਂ ਵੀ ਮੈਂ ਅਪੀਲ ਕਰਨਾ ਚਾਹੁੰਦਾ ਕਿ ਜਿੱਥੇ ਵੀ ਕਿਸੇ ਪਬਲਿਕ ਨੂੰ ਕੋਈ ਅਨਨੋਨ ਬੰਦਾ ਦਿਖੇ, ਕੋਈ ਸ਼ੱਕੀ ਬੰਦਾ ਦਿਖੇ, ਨਾਲ ਦੇ ਨਾਲ ਪੁਲਿਸ ਕੰਟਰੋਲ ਰੂਮ ਨੂੰ ਇੰਟੀਮੇਟ ਕਰੇ।
ਸਰ, ਪੰਦਰਾਂ ਅਗਸਤ ਵਾਲੇ ਦਿਨ ਤੇ ਕਿ ਕਿੰਨੇ ਕੁ ਹੋਰ ਸਖਤਾਈ ਹੋ ਸਕਦੀ ਹੈ ਲ- ਕਿ ਪਟਿਆਲਾ ਵਾਸੀ ਨੂੰ ਕੋਈ ਦਿੱਕਤ ਨਾ ਆਏ, ਕਿਉਂਕਿ ਅ, ਕਾਫੀ ਜਿਹੜੇ ਪਟਿਆਲਾ ਵਾਸੀ ਨੇ ਹੈਗੇ ਅ, ਪਰੇਸ਼ ਅ, ਲੱਗਦਾ ਕਿ ਹਾਂ ਡਰਦੇ ਨੇ ਕਿ ਹਾਂ ਪੁਲਿਸ ਨੇ ਨਾਕਾ ਕਰ ਰੱਖਿਆ ਹੈ, ਕਿ ਇਸ ਚੀਜ਼ ਨੂੰ ਨਾਕਾ ਲਗਾ ਰੱਖਿਆ, ਤੇ ਉਸ ਨੂੰ ਕੀ ਸੰਦੇਸ਼ ਦੋ?
ਦੇਖੋ, ਨਾਕਾਬੰਦੀ ਬੇਸਿਕਲੀ ਪਬਲਿਕ ਦੀ ਰਾਖੀ ਵਾਸਤੇ ਹੈ। ਅਸੀਂ ਟਰਾਈ ਕਰਦੇ ਘੱਟ ਤੋਂ ਘੱਟ ਇਨਕਨਵੀਨੀਅੰਸ ਹੋ ਪਬਲਿਕ ਨੂੰ, ਫੈਮਿਲੀ ਵਾਲੇ ਨੂੰ ਘੱਟ ਤੋਂ ਘੱਟ ਇਨਕਨਵੀਨੀਅੰਸ ਹੋ, ਲੇਕਿਨ ਜਿਹੜੇ ਸ਼ਰਾਰਤੀ ਮਾੜੇ ਅਨਸਰ ਬੰਦੇ ਨੇ, ਉਹਨਾਂ ਨੂੰ ਕੋਈ ਵੀ ਬਖਸ਼ੇਗਾ ਨਹੀਂ।
ਇਹ ਸਨ ਐਸਪੀ ਸਿਟੀ ਸਰਫਰਾਜ਼ ਆਲਮ, ਜਿਨ੍ਹਾਂ ਨੇ ਅੱਜ ਪਟਿਆਲਾ ਦੇ ਵਿੱਚ ਪੂਰਨ ਤੌਰ ਤੇ ਜਿਹੜੇ ਨਾਕਾਬੰਦੀ ਕਰਕੇ, ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਹਰ ਇੱਕ ਗੱਡੀ ਜਿਹੜੀ ਹੈਗੀ ਹੈ ਰੋਕ ਕੇ ਜਿਹੜੀ ਹੈਗੀ ਹੈ ਉਹਦੀ ਚੈਕਿੰਗ ਕੀਤੀ ਜਾ ਰਹੀ ਹੈ ਕਿ ਜਿਹੜਾ ਵੀ ਕੋਈ ਅ, ਪ- ਬਿਨਾਂ ਕਾਗਜ਼ਾਂ ਜਾਂ ਕਿ ਕੋਈ ਪ- ਇਸ ਤਰ੍ਹਾਂ ਦਾ ਬੰਦਾ ਵਿਅਕਤੀ ਪਾਇਆ ਜਾਂਦਾ ਤੇ ਉਹਦੇ ਚਲਾਨ ਵਗੈਰਾ ਕਰਦੇ ਨੇ ਤੇ ਉਹਦੇ ਉੱਪਰ ਸਖਤਾਈ ਕੀਤੀ ਜਾਂਦੀ ਹੈ। ਮੈਂ ਸੰਦੀਪ ਦੇ ਨਾਲ ਕੁਲਵਿੰਦਰ ਘੁੰਮਣ ਦੀ ਰਿਪੋਰਟ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।